ਬੜੀ ਹਿੰਮਤ ਦੀ ਗੱਲ ਹੈ ਗੁਰੂ ਅਰਜਨ ਦੇਵ ਜੀ। ਇਸ ਵਾਸਤੇ ਗੁਰੂ ਅਰਜਨ ਦੇਵ ਜੀ ਦੇ ਕੁਝ ਹੋਰ ਬੋਲ ਵੀ ਮੈਂ ਤੁਹਾਡੇ ਸਾਹਮਣੇ ਰੱਖਾਂ। ਜਿਸ ਦਿਨ ਪਹਿਲਾ ਪ੍ਰਕਾਸ਼ ਹੋਇਆ ਨਾ ਦਰਬਾਰ ਸਾਹਿਬ ਦੇ ਵਿੱਚ, ਤਾਬਿਆ ਤੇ ਬਿਠਾਇਆ ਬਾਬਾ ਬੁੱਢਾ ਜੀ ਨੂੰ, ਆਪ ਇੱਕ ਪਾਸੇ ਬੈਠੇ। ਦਰਬਾਰ ਸਾਹਿਬ ਦੇ ਅੰਦਰ ਇੱਕੋ ਹੀ ਕਥਾ ਹੋਈ ਹੈ, ਉਹ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪ ਕੀਤੀ ਸੀ। ਉਸ ਤੋਂ ਬਾਅਦ ਭਾਈ ਗੁਰਦਾਸ ਜੀ ਦਰਬਾਰ ਸਾਹਿਬ ਦੇ ਬਾਹਰ ਜਿੱਥੇ ਬੈਠ ਕੇ ਕਥਾ ਕਰਦੇ ਰਹੇ, ਉਸ ਸਥਾਨ ਦਾ ਨਾਮ ਪੈ ਗਿਆ ਮੰਜੀ ਸਾਹਿਬ। ਅੱਜ ਬਹੁਤ ਵੱਡਾ ਹਾਲ ਹੈ, ਕਮ ਸੇ ਕਮ ਵੀ 25,000 ਬੰਦੇ ਬੈਠ ਸਕਦੇ ਨੇ, ਇੰਨਾ ਵੱਡਾ। ਹੁਕਮਨਾਮੇ ਦੀ ਕਥਾ ਉੱਥੇ ਆਉਂਦੀ ਹੈ, ਰੋਜ਼ ਆਉਂਦੀ ਹੈ। ਇਹ ਭਾਈ ਗੁਰਦਾਸ ਜੀ ਤੋਂ ਚਲੀ, ਭਾਈ ਮਨੀ ਸਿੰਘ ਜੀ ਕਰਦੇ ਰਹੇ, ਅਜੇ ਤੱਕ ਲੜੀਵਾਰ ਚੱਲਦੀ ਹੈ, ਅਜੇ ਤੱਕ ਚੱਲਦੀ ਹੈ। ਪਰ ਇੱਕ ਕਥਾ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦਰਬਾਰ ਸਾਹਿਬ ਦੇ ਵਿੱਚ, ਥੋੜ੍ਹੇ ਹੀ ਸੱਜਣ ਬੈਠ ਸਕਦੇ ਨੇ, ਜਗ੍ਹਾ ਥੋੜ੍ਹੀ ਹੈ, ਉਹਨਾਂ ਨੂੰ ਸੰਬੋਧਨ ਕਰਦੇ ਹੋਇਆਂ ਜੋ ਬਚਨ ਕਹੇ ਸਨ, ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੇ ਗੁਰੂ ਪ੍ਰਤਾਪ ਸੂਰਜ ਗ੍ਰੰਥ ਦੇ ਚ ਲਿਖੇ ਨੇ, ਜੋ ਸਿੱਖ ਜਗਤ ਦਾ ਇਤਿਹਾਸਕ ਗ੍ਰੰਥ ਹੈ, ਦਸਾਂ ਗੁਰੂਆਂ ਦੀ ਕਥਾ ਕਵਿਤਾ ਦੇ ਵਿੱਚ। ਕਵਿਤਾ ਭਾਈ ਸੰਤੋਖ ਸਿੰਘ ਜੀ ਦੇ ਅੰਦਰੋਂ ਇੰਜ ਨਿਕਲੀ ਹੈ ਜਿਵੇਂ ਪਹਾੜ ਤੋਂ ਕੋਈ ਝਰਨਾ ਨਿਕਲ ਪੈਂਦਾ ਹੈ। ਇੰਨਾ ਲੰਬਾ ਚੌੜਾ ਇਤਿਹਾਸ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਤੋਂ ਲੈ ਕੇ ਦਸਾਂ ਗੁਰੂਆਂ ਦੀਆਂ ਸਾਰੀਆਂ ਜੀਵਨ ਕਥਾਵਾਂ ਔਰ ਸਿੰਘਾਂ ਦੇ ਪ੍ਰਸੰਗ, ਇਹ 10 ਪੋਥੀਆਂ ਨੇ, ਸਾਰੇ ਦਾ ਸਾਰਾ ਕਵਿਤਾ ਦੇ 'ਚ, ਸ਼ਾਇਰੀ ਦੇ 'ਚ। ਜਿਵੇਂ ਪਹਾੜ ਚੋਂ ਝਰਨਾ ਨਿਕਲਦਾ ਹੈ, ਇਸ ਤਰ੍ਹਾਂ ਇਹ ਗੀਤ ਭਾਈ ਸੰਤੋਖ ਸਿੰਘ ਜੀ ਦੇ ਅੰਦਰੋਂ ਨਿਕਲੇ ਨੇ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਜੋ ਸਿੱਖਾਂ ਨੂੰ ਸੰਬੋਧਨ ਕਰਦੇ ਹੋਇਆਂ ਉਸ ਦਿਨ ਜੋ ਉਪਦੇਸ਼ ਦਿੱਤਾ ਹੈ, ਉਹ ਆਪ ਸਰਵਣ ਕਰ ਲਓ, ਕਵੀ ਸੰਤੋਖ ਸਿੰਘ ਜੀ ਨੇ ਲਿਖਿਆ ਹੈ। ਮਹਾਰਾਜ ਸਾਰਿਆਂ ਨੂੰ ਸੰਬੋਧਨ ਕਰਦੇ ਹੋਇਆਂ ਕਹਿੰਦੇ ਨੇ, ਸਤਿਗੁਰ ਕੇ ਸਰੀਰ ਹੈ ਜੋ ਸਭ ਥਾਨ ਸਮੇਂ ਸਭ ਨਾ ਦਰਸੈ ਹੈ। ਮੇਰਾ ਜਿਹੜਾ ਸਰੀਰ ਹੈ ਨਾ, ਇਹਦੇ ਦਰਸ਼ਨ ਸਾਰੀ ਜਗ੍ਹਾ ਤੇ ਨਹੀਂ ਹੋ ਸਕਦੇ, ਸਿਰਫ ਇੱਕ ਜਗ੍ਹਾ ਹੈ। ਮੇਰਾ ਜਿਹੜਾ ਸਰੀਰ ਹੈ ਹਰ ਸਮੇਂ ਵੀ ਨਹੀਂ ਹੈ, ਅੱਜ ਹੈ ਕੱਲ ਨਹੀਂ ਹੈ। ਗੁਰੂ ਅਰਜਨ ਦੇਵ ਜੀ, ਸਤਿਗੁਰ ਕੇ ਸਰੀਰ ਹੈ ਜੋ ਸਭ ਥਾਨ ਸਮੇਂ ਸਭ ਨਾ ਦਰਸੈ, ਸਾਰੀ ਜਗ੍ਹਾ ਤੇ ਤੇ ਸਾਰੇ ਸਮੇਂ ਵਿੱਚ ਇਹ ਤਨ ਨਹੀਂ ਹੈ, ਇਹ ਸਰੀਰ ਨਹੀਂ ਹੈ। ਫਿਰ ਹਰ ਜਗ੍ਹਾ ਗੁਰੂ ਚਾਹੀਦਾ ਹੈ, ਹਰ ਜਗ੍ਹਾ ਗੁਰੂ ਚਾਹੀਦਾ ਹੈ। ਤੇ ਹੁਣ ਆਖਿਆ ਜਾਏ ਹਰ ਜਗ੍ਹਾ ਗੁਰੂ ਨਹੀਂ ਹੈ। ਹੁਣ ਗੁਰੂ ਬਿਆਸ ਦੇ ਚ ਬੈਠਾ ਹੋਵੇ ਤੇ ਇੱਥੇ ਦੁਬਈ ਚ ਕੀ ਕਰੀਏ ਫਿਰ, ਕੀ ਕਰੀਏ?